ਤੈਨੂੰ ਚੈਲੰਜ ਕਰਦਾ, ਜੇ ਤੈਨੂੰ ਐਡਾ ਦਮ ਸੀ ਤੇਰੇ 'ਚ, ਤੂੰ ਉੱਥੋਂ ਆਇਆ ਕਿਉਂ ਨਹੀਂ? ਆਉਣ ਨੂੰ ਕਿਹੜਾ ਤੂੰ ਐਡਾ ਭੈਣ ਦੀ ਮਰਾ ਗਿਆ? ਤੂੰ ਅਮਰੀਕਾ ਕੈਨੇਡਾ 'ਚ ਬੈਠਾ ਜੀ, ਬੰਬੇ ਦਾ ਭੈਣ ਦੀ ਵਾਰੀ ਤੇਤੀ ਸੌ ਰੁਪਏ ਟਿਕਟਾਂ, ਮੈਂ ਤਿੰਨ ਵਾਰੀ ਜਾਇਆ ਬੰਬੇ।
ਜੇ ਆਏਗਾ ਤਾਂ ਫਿਰ ਮਾਰ ਕੇ ਜਾਈ, ਛੱਡ ਕੇ ਜਾਈ ਨਾ।
ਜੇ ਛੱਡ ਗਿਆ ਤਾਂ ਵੀ ਭੈਣ ਚੋਦ ਤੇਰੀ ਮਾਂ ਚੋਦੂ, ਸਿੱਧਾ ਕਹਿਣਾ ਅੱਜ ਓਏ।
ਬੀਤੇ ਦਿਨ ਹੀ Sukh Ratia ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਆਪਣੇ ਪੁਰਾਣੇ ਯਾਰ ਦੇ ਨਾਲ ਲਾਈਵ ਆਇਆ ਸੀ ਤੇ ਲਾਈਵ ਦੇ ਵਿੱਚ Sukh Ratia ਨੇ ਦੋ ਤਿੰਨ ਰਿਪਲਾਈ ਕੀਤੇ ਸੀਗੇ। ਇੱਕ ਤਾਂ ਗੁਰੀ ਆਤਲਾ ਗਰੁੱਪ ਆ ਤੇ ਇੱਕ ਸੀਰਾ ਢਿੱਲੋਂ ਆਗਾ, ਜੋ ਮੁੰਡੇ ਅਕਸਰ ਹੀ ਨਸ਼ਾ ਫੜਦੇ ਨੇਗੇ, ਜੋ ਲੋਕ ਨਸ਼ਾ ਵੇਚਦੇ ਨੇ, ਉਹਨਾਂ ਬਾਰੇ ਬੋਲਿਆ ਸੀਗਾ ਕਿ ਦੋ ਤਿੰਨ ਛਲਾਰੂ ਜੇ ਮੇਰੇ ਪਿੰਡ ਰਤੀਏ ਆ ਕੇ ਹਵਾ ਕਰ ਗਏ ਨੇ, ਉਹਨਾਂ ਦੀ ਮੈਂ ਹਵਾ ਕੱਢਣੀ ਆਗੀ। ਇਹ Sukh Ratia ਨੇ ਕਿਹਾ ਸੀਗਾ। ਤੁਹਾਨੂੰ ਉਸ ਲਾਈਵ ਦਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂ, ਤੁਸੀਂ ਉਹ ਲਾਈਵ ਵੀ ਜ਼ਰੂਰ ਦੇਖ ਕੇ ਆਇਓ। ਸੋ ਉਹਦੇ ਚੱਲਦਿਆਂ ਹੁਣ Sukh Ratia ਨੂੰ ਗੁਰੀ ਆਤਲਾ ਗਰੁੱਪ ਮੁੰਡੇ ਨੇ ਇੱਕ ਵੱਡਾ ਰਿਪਲਾਈ ਕੀਤਾ ਗਾ ਲਾਈਵ ਹੋ ਕੇ ਕਿ ਤੂੰ ਜੋ ਲਾਈਵ ਦੇ ਵਿੱਚ ਭਕਾਈ ਮਾਰੀ ਸੀਗੀ, ਤੈਨੂੰ ਉਹਦਾ ਨਤੀਜਾ ਭੁਗਤਣਾ ਪਊਗਾ। ਅਸੀਂ ਤੈਨੂੰ ਪਿਆਰ ਨਾਲ ਸਮਝਾਇਆ ਸੀ, ਪਰ ਤੂੰ ਸਾਡੇ ਬਾਰੇ ਹੁਣ ਗਲਤ ਬੋਲਿਆਗਾ, ਤੂੰ ਇਸ ਦਾ ਨਤੀਜਾ ਹੁਣ ਭੁਗਤੇਗਾ। ਬਾਕੀ ਤੁਸੀਂ ਅੱਗੇ ਉਹ ਸਾਰਾ ਲਾਈਵ ਜ਼ਰੂਰ ਦੇਖਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ Sukh Ratia ਸਹੀ ਹੈ ਜਾਂ ਇਹ ਬਾਈ ਸਹੀ ਨੇ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ।
Sukh Ratia ਹੁਣ ਬੋਲਦਾ ਕਮੈਂਟਾਂ ਦੇ ਵਿੱਚ ਵੀ ਤਾਂ ਬੋਲਿਆ ਨਹੀਂਗਾ ਤੇ ਚਲ ਇਹਨੇ ਲਾਈਵ ਹੋ ਕੇ ਵੀਡੀਓ ਵੀ ਪਾਈ ਹੈਗੀ ਕਿ ਹਾਂ ਮੈਂ ਗੋਲੀ ਮਾਰਦਾ ਜੇ ਮੈਨੂੰ ਦੱਸ ਕੇ ਆਉਂਦੇ। ਪੁੱਤ, ਤੈਨੂੰ ਪਹਿਲਾਂ ਐਂ ਸੋਚ, ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਐਡੀ ਸਰੇਆਮ ਤੈਨੂੰ ਆਇਆ ਸੀ। ਦੂਜੀ ਗੱਲ, ਚੱਲ ਤੂੰ ਜੋ ਵੀ ਕਹਿਣਾ ਕਿ ਬਾਹਰ ਗਿਆ ਹੋਇਆ ਸੀ ਤਾਂ ਆਇਆ ਜਾਂ ਜਾਣ ਕੇ ਆਇਆ ਜਾਂ ਸੋਸ਼ਲ ਮੀਡੀਆ ਕਰਕੇ ਆਇਆ ਹਨਾ, ਚੀਜ਼ ਦਾ ਵੀ ਅੱਜ ਤੂੰ ਲਾਈਵ ਦੇਖੇ ਨਾ ਦੇਖੇ, ਤੇਰੇ ਨਾਲ ਦੇ ਤੇਰੀ ਲੀਲੀਆਂ ਫੀਲੀਆਂ ਤੈਨੂੰ ਇੱਕ ਕੋਲ ਪਹੁੰਚਾ ਦੇਣਾ ਕੁਛ ਵੀ ਹੈ। ਤੈਨੂੰ ਇੱਕ ਚੈਲੰਜ ਕਰਦਾ, ਤੈਨੂੰ ਮੈਂ ਦੱਸ ਕੇ ਆਇਆ ਇੱਕ ਦਿਨ ਪਹਿਲਾਂ ਵੀਡੀਓ ਵਾਲੇ ਚੈਲੰਜ ਕਰਦਾ, ਤੂੰ ਮੇਰੇ ਪਿੰਡ ਦੱਸ ਕੇ ਆ ਜਾ। ਤੇ ਮੈਂ ਤੈਨੂੰ ਇੱਕ ਦਿਨ ਪਹਿਲਾਂ ਦੱਸ ਕੇ ਆਇਆ, ਤੂੰ ਮੈਨੂੰ ਘੰਟਾ ਪਹਿਲਾਂ ਦੱਸ ਕੇ ਆ ਜੀ ਕਿ ਅਸੀਂ ਆਉਣੇ ਆ, ਤੁਸੀਂ ਆ ਜਾਓ।
ਵੀ ਆਉਨੇ ਆ ਅਸੀਂ ਹੁਣ।
ਇਹ ਚੀਜ਼ ਦਾ ਮੈਂ ਤੈਨੂੰ ਚੈਲੰਜ ਕਰਦਾ, ਜੇ ਤੈਨੂੰ ਐਡਾ ਦਮ ਸੀ ਤੇਰੇ 'ਚ, ਤੂੰ ਉੱਥੋਂ ਆਇਆ ਕਿਉਂ ਨਹੀਂ? ਆਉਣ ਨੂੰ ਕਿਹੜਾ ਤੂੰ ਐਡਾ ਭੈਣ ਦੀ ਮਰਾ ਗਿਆ? ਤੂੰ ਅਮਰੀਕਾ ਕੈਨੇਡਾ 'ਚ ਬੈਠਾ ਜੀ, ਬੰਬੇ ਦਾ ਭੈਣ ਦੀ ਵਾਰੀ ਤੇਤੀ ਸੌ ਰੁਪਏ ਟਿਕਟਾਂ, ਮੈਂ ਤਿੰਨ ਵਾਰੀ ਜਾਇਆ ਬੰਬੇ। ਬੰਬੇ ਨੂੰ ਐਡਾ ਤੂੰ ਸਟਾਰ ਨਹੀਂ ਹੋ ਗਿਆ ਜੇ ਤੂੰ ਬੰਬੇ ਜਾਇਆ, ਸਟਾਰ ਨਹੀਂ ਹੈਗਾ ਤੂੰ। ਬੰਬੇ ਮੈਂ ਤਿੰਨ ਵਾਰੀ ਜਾਇਆ ਭੈਣ ਤੇਰਾ, ਕਿੱਥੇ ਫਿਰਦਾ ਤੂੰ?
ਦੱਸ ਕੇ ਵੀ ਆਏ ਸੀ, ਆ ਜਾਂਦਾ ਜੇ ਦਮ ਵਾਲੀ ਗੱਲ ਸੀ, ਦੱਸ ਕੇ।
ਠੀਕ ਹੈ ਨਾ? ਦੱਸ ਤੂੰ ਸਪੋਰਟ ਦਿਖਾਉਣਾ ਜਿੱਦੇ ਤੈਨੂੰ ਮੈਂ ਫੋਨ ਕਰਾਤਾ ਤਾਂ ਮੈਂ ਤੈਨੂੰ ਇਹ ਵੀ ਚੈਲੰਜ ਕਰਦਾ, ਚੱਲ ਇਹ ਵੀ ਗੱਲ ਹੈ ਅੱਜ ਜਿੱਦੇ ਤੈਨੂੰ ਮੈਂ ਫੋਨ ਕਰਾਤਾ ਕਿਸੇ ਬੰਦੇ ਤੋਂ ਇਹੋ ਜਿਹੇ ਤੋਂ, ਮੈਂ ਤੈਨੂੰ ਆਹ ਗੱਲ, ਜੇ ਤੂੰ ਕਹਿੰਦਾ ਸਪਾਰਸ, ਮੈਂ ਕਿਸੇ ਦੇ ਮੋਢੇ ਧਰ ਕੇ ਅੱਜ ਤੱਕ ਕਿਤੇ ਚਲਾਈ ਨਹੀਂ ਮੈਂ ਨਹੀਂ।
ਦੱਸ ਕੇ।
ਜਿੱਦੇ ਮੈਂ ਚਲਾਈ ਤਾਂ ਤੇਰੀ ਬੋਲਤੀ, ਜੇ ਤੂੰ ਯਾਰ ਪੈਰੀ ਹੱਥ ਨਾ ਲਾਈ ਤਾਂ ਮੈਂ ਵੀ ਯਾਰ ਜੱਟ ਦਾ ਪੁੱਤ ਨਹੀਂ ਯਾਰ ਮੂਤ ਨਾ। ਜਿੱਦੇ ਆਪਦੀ ਆਈ ਤੇ ਆ ਗਿਆ ਮੈਂ ਤਾਂ ਉਹਦੇ ਤੇਰੇ ਮੈਂ ਇਹ ਵੀ ਬੋਲ, ਤੂੰ ਕਿਹੜਾ ਮਰਜੀ ਮੈਂ ਭਾਵੇਂ ਬਰੇਟਾ ਲਈ, ਭਾਵੇਂ ਥਰਟੀਨ ਲਈ, ਭਾਵੇਂ ਦੀ ਕੁਛ ਲਈ, ਜਿਹੜਾ ਤੇਰੇ ਕੋਲ ਕੁਛ ਵੀ ਹੈਗਾ ਹੈ, ਪਰ ਹਿੱਕ ਤੇ ਵਾਰ ਕਰੀ, ਵਾਰ ਕਰਿਓ, ਪਿੱਠ ਪਿੱਛੇ ਵਾਰ ਨਾ ਕਰਿਓ। ਮੈਨੂੰ ਕੋਈ ਦੁੱਖ ਨਹੀਂ ਹੋਣਾ। ਪਿੱਠ ਪਿੱਛੇ ਵਾਰ ਕਰੋਗੇ ਤਾਂ ਸਾਲੇ ਤੁਸੀਂ ਦੱਲੇ ਹੋ, ਭੈਣ ਚੋ ਸਾਰੀ ਦੁਨੀਆ ਤੋਂ ਗਿਰੇ ਬੰਦੇ ਹੋ।
ਜੇ ਆਏਗਾ ਤਾਂ ਫਿਰ ਮਾਰ ਕੇ ਜਾਈ, ਛੱਡ ਕੇ ਜਾਈ ਨਾ।
ਜੇ ਛੱਡ ਗਿਆ ਤਾਂ ਵੀ ਭੈਣ ਚੋਦ ਤੇਰੀ ਮਾਂ ਚੋਦੂ, ਸਿੱਧਾ ਕਹਿਣਾ ਅੱਜ ਓਏ। ਜੇ ਤੂੰ ਆ ਸਿੱਧੇ ਲਾਈਵ ਤੂੰ ਵੀਡੀਓ ਪਾਉਣਾ ਤਾਂ ਤੂੰ ਮੈਨੂੰ ਸਿੱਧਾ ਕਹਿ ਕੇ ਆਹ ਗੱਲ ਕਹਿ ਜਾਂਦਾ ਕਿ ਹਾਂ ਤੇਰਾ ਰੌਲਾ ਬਾਬਾ ਆਹ ਚੱਕਰ ਆਏ ਸੀ, ਆਹ ਚੱਕਰ ਆਏ ਸੀ। ਹੁਣ ਤੂੰ ਆਪ ਦਾ ਨਤੀਜਾ ਆਪ ਦੇਖੀ ਤੇ ਮੈਂ ਤੈਨੂੰ ਗੱਲ ਕਹਿਤੀ, ਤੂੰ ਜੇ ਪਿੰਡ ਆਉਣਾ ਹੋਇਆ ਤੇਰੇ ਪਿੰਡ ਦੱਸ ਕੇ ਆਇਆ ਸੀ ਇੱਕ ਦਿਨ ਪਹਿਲਾਂ, ਤੂੰ ਮੇਰੇ ਪਿੰਡ ਆ ਕੇ ਦਿਖਾ ਦੇ, ਫਿਰਨੀ ਦੀ ਆ ਕੇ ਦਿਖਾ ਦੇ, ਟੋਬੇ ਕੋਲ ਆ ਕੇ ਦਿਖਾ ਦੇ, ਤੇਰਾ ਭੈਣ ਚੋ ਮੰਨ ਜੂ ਯਾਰ।
ਪਿੰਡ 'ਚ ਵੜ ਕੇ ਦਿਖਾ ਦੇ।
ਪਿੰਡ 'ਚ ਵੜ ਕੇ ਦਿਖਾ ਦੀ, ਮੇਰਾ ਅਤਲਾ ਪਿੰਡ ਹੈ ਭੀਖੀ ਦੇ ਨਾਲ ਤੇ ਜਿਹੜਾ ਮਾਨਸਾ, ਮੇਰੇ ਪਿੰਡ 'ਚ ਵੜ ਕੇ ਦਿਖਾ ਦੀ। ਤੂੰ ਗੱਲਾਂ ਕਰਦਾ ਗੋਲੀ ਦੀਆਂ, ਤੂੰ ਗੋਲੀ ਕੀ ਜਿਹੜਾ ਮਰਜ਼ੀ ਭਾਈ ਤੋਪਾ ਨਹੀਂ ਯਾਰ, ਕੋਈ ਦਿੱਕਤ ਨਹੀਂ।